ਤੁਸੀਂ ਦੇਖ ਰਹੇ ਹੋ Ajit Web TV, ਮੈਂ ਹਾਂ ਤੁਹਾਡੇ ਨਾਲ ਰਣਜੀਤ ਸਿੰਘ। ਅੱਜ ਆਪਾਂ rajpura ਅਦਾਲਤ ਦੇ ਵਿੱਚ ਆਏ ਹਾਂ। ਇੱਥੇ ਨੈਸ਼ਨਲ ਲੋਕ ਅਦਾਲਤ ਲੱਗੀ ਹੋਈ ਹੈ। ਜਿਸ ਤਰ੍ਹਾਂ ਸਾਰੇ ਪੰਜਾਬ ਦੇ ਵਿੱਚ ਅੱਜ ਲੋਕ ਅਦਾਲਤ ਲੱਗੀ ਹੋਈ ਹੈ, ਇਸੇ ਤਰ੍ਹਾਂ rajpura ਦੇ ਵਿੱਚ ਵੀ ਲੋਕ ਅਦਾਲਤ ਲੱਗੀ ਹੋਈ ਹੈ। ਲੋਕ ਅਦਾਲਤ ਦੇ ਵਿੱਚ ਕਿਹੜੇ-ਕਿਹੜੇ ਕੇਸ ਲਾਏ ਜਾ ਸਕਦੇ ਹੈ, ਕੌਣ-ਕੌਣ ਬੰਦਾ ਕੇਸ ਲਾ ਸਕਦਾ, ਇਹਨਾਂ ਕੇਸਾਂ ਦਾ ਕੀ ਫਾਇਦਾ ਹੁੰਦਾ, ਲੋਕ ਅਦਾਲਤ ਦੇ ਵਿੱਚ ਲੋਕਾਂ ਨੂੰ ਨਿਆਂ ਸਸਤਾ ਮਿਲਦਾ, ਜਲਦੀ ਮਿਲਦਾ, ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਆਪਾਂ ਸਾਡੇ ਨਾਲ ਸਾਡੇ ਪ੍ਰਧਾਨ ਸਾਹਿਬ ਖੜ੍ਹੇ ਆ ਕੋਰਟ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇੱਥੇ ਸਾਬਕਾ ਪ੍ਰਧਾਨ ਖੜ੍ਹੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹਨਾਂ ਨੂੰ ਪੁੱਛਦੇ ਹਾਂ ਵੀ ਲੋਕ ਅਦਾਲਤ ਦੇ ਵਿੱਚ ਕੇਸ ਲਵਾਉਣ ਦਾ ਕੀ ਫਾਇਦਾ, ਕੌਣ-ਕੌਣ ਕੇਸ ਲਵਾ ਸਕਦਾ, ਕੀ ਪ੍ਰੋਸੀਜਰ ਹੈ, ਕਿੱਥੇ ਐਪਲੀਕੇਸ਼ਨ ਦੇਣੀ ਪੈਂਦੀ ਹੈ, ਕਿੱਥੇ ਅਰਜ਼ੀ ਦੇਣੀ ਪੈਂਦੀ ਹੈ। ਇਹਨਾਂ ਸਾਰੇ ਗੱਲਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਖੜ੍ਹੇ ਹੈ ਪ੍ਰਧਾਨ ਸਾਹਿਬ ਸਿਮਰਤਪਾਲ ਜੀ।
ਅੱਜ ਦੀ ਲੋਕ ਅਦਾਲਤ ਦਾ ਲੋਕਾਂ ਨੂੰ ਕਾਫੀ ਫਾਇਦਾ ਹੋਇਆ ਜੀ, ਕਿਉਂਕਿ ਅੱਜ ਮੋਸਟਲੀ ਜਿਹੜੇ ਕੇਸਿਸ ਲੱਗੇ ਸੀ, ਫੈਮਿਲੀ ਮੈਟਰਸ ਲੱਗੇ ਸੀ ਜੀ, ਜਿਨ੍ਹਾਂ ਵਿੱਚ ਹਸਬੈਂਡ ਵਾਈਫ ਦੇ ਝਗੜੇ ਸੀ, ਉਹ ਕਾਫੀ ਮੁਕਾਏ ਗਏ ਹਨ ਜੀ। ਤੇ ਬਾਕੀ ਬੈਂਕਾਂ ਦੇ ਜਿਵੇਂ ਲੋਨ ਵਗੈਰਾ ਦੇ ਝਗੜੇ ਸੀ, ਉਹ ਵੀ ਕਾਫੀ ਮੁਕਾਏ ਗਏ ਹਨ।
ਪ੍ਰਧਾਨ ਸਾਹਿਬ, ਕੌਣ-ਕੌਣ ਬੰਦਾ ਲੋਕ ਅਦਾਲਤ ਦੇ ਕੇਸ ਲਵਾ ਸਕਦਾ ਹੈ?
ਲੋਕ ਅਦਾਲਤ ਵਿੱਚ ਗਰੀਬ ਵਿਅਕਤੀ ਜਿਨ੍ਹਾਂ ਕੋਲ ਯਾਨੀ ਕਿ ਨਿਆਂ ਲਈ ਵਿਵਸਥਾ ਨਹੀਂ ਹੈ ਜੀ, ਉਹ ਆਪਣੇ ਕੇਸ ਲਵਾ ਸਕਦੇ ਹਨ। ਅਪੰਗ ਵਿਅਕਤੀ ਹੈਗੇ ਜੀ, ਉਹ ਲਵਾ ਸਕਦੇ ਹਨ। ਜਾਂ ਜਿਨ੍ਹਾਂ ਦੇ
ਕੀ ਪ੍ਰੋਸੀਜਰ ਕੀ ਹੁੰਦਾ ਹੈ ਕੇਸ ਲਵਾਉਣ ਦਾ?
ਕੇਸ ਲਵਾਉਣ ਲਈ ਐਪਲੀਕੇਸ਼ਨ ਦੇਣੀ ਪੈਂਦੀ ਹੈ ਜਾਂ ਫਿਰ ਜੱਜ ਸਾਹਿਬ ਨੂੰ ਕਹਿਣਾ ਪੈਂਦਾ ਵੀ ਸਾਡਾ ਕੇਸ ਜਿਹੜਾ ਲੋਕ ਅਦਾਲਤ ਵਿੱਚ ਰੱਖਿਆ ਜਾਵੇ, ਤਾਂ ਜੋ ਸਮਝੌਤੇ ਯਾਨੀ ਕਿ ਸਮਝੌਤਾ ਹੋ ਸਕੇ ਸਾਡਾ।
ਅੱਛਾ, ਤੇ ਕਿਹੋ ਜਿਹੇ ਕਿਹੋ ਜਿਹੇ ਕੇਸ ਹੈ ਜਿਹੜੇ ਇੱਥੇ ਲੱਗ ਸਕਦੇ ਆ?
ਫੈਮਿਲੀ ਮੈਟਰ ਹੋ ਗਏ ਜੀ, ਜਿਵੇਂ ਹਸਬੈਂਡ ਵਾਈਫ ਦੀ ਲੜਾਈ ਹੋ ਗਈ, ਕੋਈ ਕੇਸਿਸ ਚੱਲਦੇ ਹੈ ਜੀ ਉਹਨਾਂ ਦੇ, ਤੇ ਜਾਂ ਫਿਰ ਬੈਂਕਿੰਗ ਮੈਟਰਸ ਹੋ ਗਏ, ਜਿਸ ਤਰ੍ਹਾਂ ਬੈਂਕਾਂ ਤੋਂ ਲੋਨ ਲਿੱਤਾ ਹੋਇਆ ਹੈ ਤੇ ਆਪਣਾ ਬੈਂਕ ਵਾਲਿਆਂ ਨੇ ਕੇਸ ਪਾਏ ਹੋਏ ਹਨ, ਤਾਂ ਉਹ ਆਪਣੇ ਕੇਸ ਜਿਹੜੇ ਹੈਗੇ ਲੋਕ ਅਦਾਲਤ ਵਿੱਚ ਲਗਵਾ ਸਕਦੇ।
ਸਰ, ਜਿਵੇਂ ਅੱਜ ਸਵੇਰ ਤੋਂ ਇੱਥੇ ਲੋਕ ਆਏ ਨੇ ਸੀਗੇ ਜੀ, ਅਪਰੋਕਸੀਮੇਟਲੀ ਕਿੰਨੇ ਕੁ ਲੋਕ ਲਿਟੀਗੈਂਟਸ ਹੈਗੇ ਜਿਹੜੇ ਇੱਥੇ ਜਿਹਨੇ ਕੇਸ ਲਵਾਏ ਸੀਗੇ?
ਸਰ, ਦੇਖੋ, ਮੈਂ ਕੋਈ ਅਜੇ ਸਾਨੂੰ ਯਾਨੀ ਕਿ ਪ੍ਰੋਪਰ ਅੰਕੜਾ ਤਾਂ ਮਿਲਿਆ ਨਹੀਂ ਹੈ ਜੀ। ਮੈਂ ਸ਼ਾਮ ਤੱਕ ਇਹ ਕਨਫਰਮ ਕਰ ਸਕਦਾ ਕਿਉਂਕਿ ਸ਼ਾਮ ਤੱਕ ਰਿਪੋਰਟ ਆਏਗੀ ਵੀ ਇੰਨੇ ਕੇਸ ਨਿਬੜ ਚੁੱਕੇ ਹਨ, ਪਰ ਕਾਫੀ ਕੇਸਿਸ ਸੀ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਵੀ ਕਾਫੀ ਭਾਰੀ ਮਾਤਰਾ ਵਿੱਚ ਜਿਹੜੇ ਕੇਸਿਸ ਅੱਜ ਉਹ ਹੋਏ ਨਿਬੜੇ।
ਸਰ, ਕਿੰਨੇ ਕਿੰਨੇ ਜੱਜ ਸਾਹਿਬ ਸੀ ਜੀ, ਕਿੰਨੇ ਜੱਜ ਸਾਹਿਬ?
ਅੱਜ 6 ਬੈਂਚ ਲੱਗੇ ਸੀ ਸਰ। ਜਿਹੜੇ ਹੈਗੇ ਆ ਸਾਡੇ ਸਭ ਤੋਂ ਜਿਹੜੇ ਬੜੇ ਜੱਜ ਸਾਹਿਬ ਹੈਗੇ ਸਰਦਾਰ ਸ਼੍ਰੀ ਮਨਮੋਹਨ ਭੱਟੀ ਜੀ ਤੇ ਸ਼੍ਰੀ ਕਮਲਜੀਤ ਸਿੰਘ ਜੀ ਤੇ ਮੈਮ ਅਨੂਪਾ ਜਿੰਦਲ ਜੀ, ਮੈਮ ਖੁਸ਼ਦੀਪ ਕੌਰ ਜੀ, ਸ਼੍ਰੀ ਮਯੰਕ ਮਰਵਾਹਾ ਜੱਜ ਸਾਹਿਬ ਤੇ ਮੈਮ ਸਿਮਰਨਪ੍ਰੀਤ ਕੌਰ ਜੀ।
ਸਰ, ਆਮ ਲੋਕਾਂ ਨੂੰ ਤੁਸੀਂ ਕੀ ਇਹਦੇ ਬਾਰੇ ਕਹਿਣਾ ਚਾਹੁੰਦੇ ਹੋ?
ਮੈਂ ਆਮ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜਿਹੜੇ ਆਪਣੇ ਕੇਸ ਲੋਕ ਅਦਾਲਤ ਵਿੱਚ ਲਵਾ ਕੇ ਜਲਦੀ ਤੋਂ ਜਲਦੀ ਨਿਬੜਵਾ ਸਕਦੇ ਹਨ, ਤੇ ਇੱਕ ਸਭ ਤੋਂ ਬੜੀ ਗੱਲ ਹੈ, ਆਪਸ ਵਿੱਚ ਜਿਹੜਾ ਸਮਝੌਤਾ ਹੁੰਦਾ ਉਸ ਵਿੱਚ ਕਿਸੇ ਦੇ ਮਨ ਵਿੱਚ ਵੈਰ ਵਿਰੋਧ ਨਹੀਂ ਰਹਿੰਦਾ ਜੀ।
ਠੀਕ।
ਹਾਂਜੀ।
ਜੀ ਸਰ।
ਐਡਵੋਕੇਟ ਸੁਬੇਗ ਸਿੰਘ ਸੰਧੂ, Ex President, Bar Association Rajpura, ਜੋ ਕਿ ਅੱਜ ਦੀ ਨੈਸ਼ਨਲ ਲੋਕ ਅਦਾਲਤ ਲੱਗੀ ਹੈ, ਇਸ 'ਚ ਜੋ ਲਿਟੀਗੈਂਟਸ ਨੇ, ਲੋਕਾਂ ਦਾ ਅੱਜ ਬਹੁਤ ਭਰਵਾਂ ਜੋ ਸਹਿਯੋਗ ਮਿਲਿਆ ਹੈ, ਕਿਉਂਕਿ ਲਿਟੀਗੈਂਟਸ ਵੀ ਚਾਹੁੰਦੇ ਆ ਸਾਡਾ ਜਿਹੜਾ ਜਲਦੀ ਨਿਆਂ ਸਾਨੂੰ ਮਿਲੇ ਔਰ ਸਸਤਾ ਨਿਆਂ ਮਿਲੇ। ਔਰ ਅੱਜ ਦੇ ਜਿਹੜੇ ਜਿੰਨੇ ਵੀ ਕੇਸ ਤਕਰੀਬਨ ਮੈਕਸੀਮਮ ਰਿਕਵਰੀ ਸੂਟ ਸੀ, ਚਾਹੇ ਉਹ ਬੈਂਕਾਂ ਦੇ ਸੀ, ਚਾਹੇ ਉਹ ਆਪਸੀ ਸਪੈਸੀਫਿਕ ਫਾਰਮਾਂ ਦੇ ਦਾਅਵੇ ਸੀ ਜਾਂ ਰਿਕਵਰੀ ਸੂਟ ਸੀ ਜਾਂ ਫੈਮਿਲੀ ਮੈਟਰ ਸੀ, ਉਹਨਾਂ ਦੇ ਵਿੱਚ ਐਮੀਕੇਬਲੀ ਬੈਠ ਕੇ ਕਾਫੀ ਸੈਟਲਮੈਂਟ ਹੋਈ ਹੈ ਜੋ ਮੈਂ ਦੇਖੀ ਹੈਗੀ ਆ। ਔਰ ਇਸ ਦੇ ਨਾਲ ਹੀ ਨਾਲ ਜਦੋਂ ਇਹ ਸੈਟਲਮੈਂਟ ਹੁੰਦੀ ਹੈ ਤਾਂ ਆਪਸੀ ਜਿਹੜਾ ਮਿਲ ਮੁਟਾਵ ਹੈ ਪਾਰਟੀਆਂ ਦਾ, ਉਹ ਵੀ ਦੂਰ ਹੁੰਦਾ ਹੈ ਔਰ ਉਹਦੇ ਨਾਲ ਉਹਨਾਂ ਦੇ ਅੱਗੇ ਜਿਹੜੇ ਸਹਿਯੋਗ ਹੈ, ਉਹ ਉਸੇ ਤਰ੍ਹਾਂ ਹੀ ਉਹਨਾਂ ਦਾ ਆਪਸੀ ਫੈਮਲੀਆਂ ਦਾ ਰਹੀ ਜਾਂਦਾ ਹੈਗਾ। ਆਪਣੀ ਉਹ ਚਾਹੇ ਨੇਬਰਹੁੱਡ ਦੇ ਹੋਣ, ਚਾਹੇ ਉਹਨਾਂ ਦੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਉਹਨਾਂ ਦਾ ਆਪਣਾ ਪੂਰਾ ਸਮਾਜ ਦੇ ਵਿੱਚ ਸਹਿਯੋਗ ਹੋ ਜਾਂਦਾ ਹੈ ਔਰ ਉਹਨਾਂ ਦੇ ਮਨ ਦਾ ਜਿਹੜੀ ਕੁੜੱਤਣ ਹੈ, ਉਹ ਦੂਰ ਹੋ ਜਾਂਦੀ ਹੈ।
ਸਰ, ਜਿਵੇਂ ਇਹਦੇ ਵਿੱਚ ਕੇਸ ਦੇ ਵਿੱਚ ਆਪਾਂ ਕੋਰਟ ਫੀਸ ਲਾਉਂਦੇ ਹਾਂ, ਫਿਰ ਇਸ ਤੋਂ ਬਾਅਦ ਕੋਰਟ ਫੀਸ ਦਾ ਕੀ ਬਣਦਾ ਜੀ?
ਉਹਦੇ 'ਚ ਇਹ ਹੈ, ਜਦੋਂ ਜਿਵੇਂ ਸਪੈਸੀਫਿਕ ਫਾਰਮ ਦਾ ਦਾਅਵਾ ਦਾਇਰ ਹੋਇਆ ਹੈ ਜਾਂ ਰਿਕਵਰੀ ਸੂਟ ਦਾਇਰ ਹੋਇਆ ਹੈ, ਉਹਦੇ ਜਿਹੜੀ ਕੋਰਟ ਫੀਸ ਲਾਈ ਹੈ ਤਾਂ ਉਹਦੇ 'ਚ ਪਾਰਟੀ ਦੇ ਸਟੇਟਮੈਂਟ ਲਿਖੀ ਜਾਂਦੀ ਹੈ ਵੀ ਸਾਡਾ ਰਾਜੀਨਾਮਾ ਹੋ ਗਿਆ, ਸਾਡੀ ਜਿਹੜੀ ਕੋਰਟ ਫੀਸ ਹੈ ਮੇ ਕਾਈਂਡਲੀ ਬੀ ਰਿਫੰਡਡ। ਤਾਂ ਆਰਡਰ ਜਨਾਬ ਜਿਹੜਾ ਜੱਜ ਸਾਹਿਬਾਨ ਨੇ ਜਿਹੜੇ ਉਹ ਆਰਡਰ ਕਰ ਦਿੰਦੇ ਨੇ ਔਰ ਜਿਹੜਾ ਜਿੰਨਾ ਵੀ ਹੈ ਉਹ ਜਿਹੜਾ ਕੱਟ ਕੇ ਉਹਦੇ ਮੁਤਾਬਕ ਜਿਹੜਾ ਹੈਗਾ ਜਿੰਨੀ ਕੋਰਟ ਫੀਸ ਹੈ ਵਾਪਸ ਹੋ ਜਾਂਦੀ ਹੈ। ਹਾਂਜੀ, ਇਸ ਦੇ ਨਾਲ ਹੀ ਨਾਲ ਅੱਜ ਦੀ ਜਿਹੜੀ ਲੋਕ ਅਦਾਲਤ ਹੈ, ਮੈਂ ਤਕਰੀਬਨ ਦੋ ਤਿੰਨ ਕੋਰਟਾਂ ਦੇ ਵਿੱਚ ਗਿਆ ਤਾਂ ਦੇਖਿਆ ਹੈ ਵੀ ਜੱਜ ਸਾਹਿਬ ਨੇ ਬਹੁਤ ਐਫਰਟਸ ਕੀਤੀਆਂ ਨੇ ਔਰ ਲਿਬਰਲ ਵਿਊ ਦੇ ਨਾਲ ਰਾਜੀਨਾਮੇ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਤੁਹਾਡਾ ਕਹਿਣ ਤੋਂ ਭਾਵ ਹੈ ਵੀ ਜਿਹੜੇ ਲਿਟੀਗੈਂਟਸ ਹੈਗੇ ਆ, ਉਹਨਾਂ ਨੂੰ ਵੱਧ ਤੋਂ ਵੱਧ ਆਪਣੇ ਕੇਸ ਦਾ ਲਵਾਉਣਾ ਚਾਹੀਦਾ।
ਲਵਾਉਣੇ ਚਾਹੀਦੇ ਆ, ਬਿਲਕੁਲ ਲਵਾਉਣੇ ਚਾਹੀਦੇ ਆ, ਕਿਉਂਕਿ ਜਲਦੀ ਨਿਆਂ ਮਿਲਦਾ ਹੈਗਾ ਔਰ ਸਸਤਾ ਨਿਆਂ ਮਿਲਦਾ ਹੈ ਔਰ ਆਪਸੀ ਜਿਹੜਾ ਮੇਲ ਹੈ, ਸਭ ਤੋਂ ਵੱਡੀ ਗੱਲ ਹੈ, ਆਪਸੀ ਜਿਹੜਾ ਮਨਮੁਟਾਵ ਹੈ ਉਹ ਦੂਰ ਹੋ ਜਾਂਦਾ ਹੈ।